ਹਾਂਜੀ ਸਰ, ਅੱਜ RAHIMPUR ਚੌਂਕ ਦੇ ਵਿੱਚ ਉਦਘਾਟਨ ਕੀਤਾ ਗਿਆ।
ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਣ ਤੋਂ ਬਾਅਦ, ਬੇਨਤੀ ਕਰਨ ਤੋਂ ਬਾਅਦ, ਔਰ ਜਿਹੜਾ ਇਹਨਾਂ ਦਾ ਸਾਰੇ ਦਾ ਸੰਕਲਪ ਸੀ ਸਾਰੀ ਕਮੇਟੀ ਦਾ ਵੀ ਅਸੀਂ ਇਹਨੂੰ ਬੜਾ ਸੁੰਦਰ ਚੌਂਕ ਔਰ ਗੇਟ ਜੋ ਬਣਾਉਣ ਦੀ ਇਹਨਾਂ ਦੀ ਮਨਸ਼ਾ ਆ, ਜੋ ਇਹਨਾਂ ਦਾ ਇਰਾਦਾ ਆ, ਸੋ ਮਹਾਰਾਜ ਦੀ ਕਿਰਪਾ ਤੋਂ ਬਿਨਾਂ ਕੋਈ ਪੱਤਾ ਹਿਲਦਾ? ਉਹਨਾਂ ਦੇ ਕਿਰਪਾ ਨਾਲ ਤਾਂ ਅਸੀਂ ਆਹ ਜਿਹੜਾ ਜੋ ਵੀ ਤਿਲ ਫੁੱਲ ਕੰਮ ਹੁੰਦਾ ਤੁਹਾਡੇ ਹੱਥੋਂ, ਇਹ ਉਹਨਾਂ ਨੇ ਡਿਊਟੀ ਲਾਈ ਤੇ ਹੁੰਦਾ। ਇਹ ਨਾ ਇਹ ਵੀ ਸਾਰੇ ਤਦ ਕਰ ਰਹੇ। ਔਰ ਅਸੀਂ ਦੋਨਾਂ ਭਰਾਵਾਂ ਨੇ ਇਕੱਠਿਆਂ ਨੇ, ਡਾਕਟਰ ਰਾਜਕੁਮਾਰ ਜੀ ਬਹੁਤ ਮਾਨਯੋਗ ਮੈਂਬਰ ਪਾਰਲੀਮੈਂਟ ਹੈ ਸਾਡੇ। ਮੈਂ ਕਹਿ ਸਕਦਾ ਵੀ ਜਿੱਥੇ ਆਮ ਆਦਮੀ ਪਾਰਟੀ ਦੇ ਤਿੰਨ ਮੈਂਬਰ ਪਾਰਲੀਮੈਂਟ ਇਸ ਵੇਲੇ ਬਣ ਕੇ ਗਏ ਆ, ਔਰ ਹੁਸ਼ਿਆਰਪੁਰ ਨੇ ਜਿਹੜਾ ਇੱਕ ਵੱਡਾ ਫਤਵਾ ਦਿੱਤਾ, ਇਹਨਾਂ ਨੂੰ ਬਣਾ ਕੇ ਭੇਜਿਆ, ਤਾਂ ਇਹ ਜਿੱਥੇ ਪੰਜਾਬ ਲਈ ਬਹੁਤ ਬਿਹਤਰ ਆ, ਉੱਥੇ ਸਾਡੀ ਹੁਸ਼ਿਆਰਪੁਰ ਜ਼ਿਲ੍ਹੇ ਲਈ, ਹੁਸ਼ਿਆਰਪੁਰ ਵਿਧਾਨ ਸਭਾ ਲਈ, ਮੇਰੀ ਬਾਕੀ ਸਾਰੀਆਂ ਵਿਧਾਨ ਸਭਾ ਲਈ ਬਹੁਤ ਵੱਡਾ ਜਿਹੜਾ ਆਸ਼ੀਰਵਾਦ ਆ ਗੁਰੂ ਮਹਾਰਾਜ ਨੇ ਦਿੱਤਾ, ਰਵਿਦਾਸ ਮਹਾਰਾਜ ਨੇ। ਤੇ ਮੈਂ ਸਾਰਿਆਂ ਨੂੰ ਸ਼ੁਭ ਮੌਕੇ ਤੇ ਸਾਰੇ ਸਾਥੀਆਂ ਨੂੰ, ਮੇਅਰ ਸਾਹਿਬ ਨੂੰ, ਡਿਪਟੀ ਮੇਅਰ, ਡਿਪਟੀ ਮੇਅਰ, ਕੌਂਸਲਰ ਸਾਹਿਬਾਨ, ਇਲਾਕੇ ਤੋਂ ਕੌਂਸਲਰ ਸਾਹਿਬਾਨ ਤੇ ਚੰਦਨ ਲੱਕੀ ਜੀ, ਬਿੰਦੀ ਜੀ, ਗੰਗਾ ਪ੍ਰਸਾਦ ਜੀ, ਹੋਰ ਜਿੰਨੇ ਕੌਂਸਲਰ ਮੌਜੂਦ ਆ, ਕਰਮਜੋਤ ਜੀ ਖੜੇ ਆ, ਹੋਰ ਸਾਥੀ ਇੱਥੇ ਹੋ ਗਏ। ਡਾਕਟਰ ਰਾਜ ਕੁਮਾਰ ਜੀ ਦਾ ਬੇਟਾ ਦਿਨ ਰਾਤ ਇਸ ਇਰਾਦੇ ਦੇ ਨਾਲ ਇਹਨਾਂ ਨਾਲ ਹਰ ਵੇਲੇ ਸੇਵਾ 'ਚ ਰਹਿੰਦਾ ਨਾਲ। ਸੋ ਇਹ ਬੱਚੇ ਵੀ ਜਿਹੜੇ ਆ ਨਾ ਅੱਗੇ ਨੂੰ ਸਿੱਖਦੇ ਆ ਇਸ ਚੀਜ਼ ਨੂੰ ਵੀ ਮੇਰੇ ਫਾਦਰ ਨੇ ਜਿਹਦੇ ਬਤੌਰ ਡਾਕਟਰ ਸੇਵਾ ਕੀਤੀ ਆ, ਬਤੌਰ ਇਲਾਕੇ ਦੀ ਸੇਵਾ ਕਿੱਦਾਂ ਕਰਨੀ। ਮੈਂ ਇਹ ਐਮਡੀ ਕਰ ਰਿਹਾ, ਮੈਂ ਇਹਦੀ ਵੀ ਬੜੀ ਸ਼ਲਾਘਾ ਕਰਦਾ ਇਸ ਗੱਲ ਨੂੰ, ਹਮੇਸ਼ਾ ਪ੍ਰਮਾਤਮਾ ਦਾ ਆਸ਼ੀਰਵਾਦ ਤੇ ਬਣਿਆ ਰਹੇ ਵੀ ਇਹ ਜਿਹੜਾ ਕੰਮ ਹੈ ਦੁਨੀਆ ਦੇ ਸੰਗਤ ਦਾ ਕੰਮ ਹੈ ਔਰ ਸੰਗਤ ਦੇ ਵਿੱਚ ਪਰਮਾਤਮਾ ਵਸਦਾ ਸਾਰੀ ਦੁਨੀਆ ਦੇ ਵਿੱਚ ਹੀ। ਸੋ ਮੈਂ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ ਔਰ ਮਹਾਰਾਜ ਦੀ ਕਿਰਪਾ ਮੰਨਦਾ।
ਸਰ, ਇਸ ਚੌਂਕ ਦੇ ਵਿੱਚ ਜਦੋਂ ਬਰਸਾਤਾਂ ਆਉਂਦੀਆਂ ਨੇ, ਪਾਣੀ ਨਾਲ ਪੂਰਾ ਭਰ ਜਾਂਦਾ, ਲੰਘਣਾ ਵੀ ਮੁਸ਼ਕਲ ਹੋ ਜਾਂਦਾ, ਕੋਈ ਨਿਕਾਸ ਦਾ ਪ੍ਰਬੰਧ ਸਰ ਨਹੀਂ ਹੈਗਾ ਜੀ।
ਦੇਖੋ, ਇਹਦੇ ਲਈ ਨਿਕਾਸ ਦੇ ਪ੍ਰਬੰਧ ਲਈ ਤੁਸੀਂ ਵੀ ਇਸ ਗੱਲ ਨੂੰ ਜਾਣਦੇ, ਜਦੋਂ ਵੱਡੀ ਬਰਸਾਤ ਹੁੰਦੀ ਆ, ਕਿਉਂਕਿ ਇਹ ਹੁਸ਼ਿਆਰਪੁਰ ਦਾ ਪਾਸਾ ਸਾਰਾ ਉਧਰਲੇ ਪਾਸਾ ਉੱਚਾ ਹੈ, ਇਹਨੂੰ ਹੀ ਆਉਂਦਾ ਸਾਰਾ ਇੱਧਰੋਂ, ਜਿੱਥੋਂ ਪਾਣੀ ਆਪਣਾ ਰਸਤਾ ਲੱਭਦਾ ਹਮੇਸ਼ਾ। ਔਰ ਕਿਉਂਕਿ ਇਹ ਜਿਹੜਾ ਪੂਰੇ ਪੰਜਾਬ 'ਚ ਕਿਸੇ ਸ਼ਹਿਰ 'ਚ ਸਿਵਾਏ ਚੰਡੀਗੜ੍ਹ ਤੋਂ ਸਟਾਰਮ ਸੀਵਰ ਨਹੀਂ ਹੈਗਾ, ਪਾਣੀ ਨੇ ਆਪਣਾ ਰਸਤਾ ਲੱਭ ਕੇ ਲੰਘਣਾ। ਲੇਕਿਨ ਜੋ ਬਿਹਤਰ ਹੋ ਸਕੂਗਾ ਇਸ ਇਲਾਕੇ ਲਈ ਦੁਬਾਰਾ ਇੱਕ ਵਾਰੀ ਡਿਜ਼ਾਈਨ ਕਰਾਵਾਂਗੇ, ਜੋ ਹੋਊਗਾ ਗੁਰੂ ਮਹਾਰਾਜ ਦੀ ਕਿਰਪਾ ਨਾਲ, ਮਹਾਰਾਜ ਕੋਲ ਫੰਡ ਹੈ ਡਾਕਟਰ ਸਾਹਿਬ ਕੋਲੋਂ, ਆਪਾਂ ਰਲ ਮਿਲ ਕੇ ਸਾਰਾ ਕਾਰਪੋਰੇਸ਼ਨ ਰਲ ਕੇ, ਸਾਰੇ ਜਣੇ, ਸਾਰੀਆਂ ਏਜੰਸੀਆਂ ਰਲ ਕੇ ਕੋਈ ਹੱਲ ਲੱਭਾਂਗੇ।
ਸਰ, 2023 ਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਇੱਥੇ ਆਏ ਸੀ ਹੁਸ਼ਿਆਰਪੁਰ ਦੁਸਹਿਰੇ ਦੇ ਮੌਕੇ ਤੇ, ਤੇ ਪੌੜੀਆਂ ਦਾ ਐਲਾਨ ਕਰਕੇ ਗਏ ਸੀ, ਅੱਜ ਤੱਕ ਪੌੜੀਆਂ ਸਰ, ਅਗਲਾ ਵੀ ਦੁਸਹਿਰਾ ਆ ਗਿਆ ਜੀ ਨੇੜੇ।
ਦੇਖੋ, ਉਹਦੇ ਵਿੱਚ ਮੁੱਖ ਮੰਤਰੀ ਦੀ ਜਿਹੜੀ ਅਨਾਉਂਸਮੈਂਟ ਹੁੰਦੀ ਹੈ, ਸਰਕਾਰ ਦੀ ਅਨਾਉਂਸਮੈਂਟ ਹੁੰਦੀ ਹੈ, ਔਰ ਕਿਸੇ ਚੀਜ਼ ਦੀ ਕਮੀ ਨਹੀਂ ਸੀ। 50 ਲੱਖ ਰੁਪਈਆ ਤੁਰੰਤ ਆ ਗਿਆ ਸੀ ਉਹਨੂੰ ਸ਼ੁਰੂਆਤ ਕਰਨ ਦੇ ਲਈ। ਲੇਕਿਨ ਉਹਦੇ ਵਿੱਚ ਦਿੱਕਤ ਕੀ ਆ ਰਹੀ ਸੀ, ਜਿੱਦਾਂ ਕੋਈ ਡਰੇਨੇਜ ਦੀ ਜਗ੍ਹਾ ਨਿਕਲ ਆਈ ਜਾਂ ਕਿਸੇ ਦੀ ਮਾਲਕੀ ਵੀ ਆ ਚੋਅ ਦੇ ਵਿੱਚ, ਜਿੱਧਰਲੇ ਪਾਸੇ ਉਹਨਾਂ ਨੇ ਡਿਜ਼ਾਈਨ ਦਿੱਤਾ ਸੀ ਉਧਰ ਮਾਲਕੀ ਨਿਕਲ ਆਈ। ਸੋ ਮਾਲਕਾਂ ਨੂੰ ਵੀ ਨਾਲ ਬਿਠਾਉਣਾ ਪੈਂਦਾ ਸੀ, ਕਿਸੇ ਕਰ ਦਈਏ ਤੇ ਫਿਰ ਨਵਾਂ ਕੰਮ ਚੱਲ ਪੈਣਾ। ਇਹ ਤਾਂ ਦੇਖੋ ਜੀ ਵੀ ਸਾਨੂੰ ਮਾਲਕ ਉਹ ਕੰਮ ਚੱਲ ਪਿਆ, ਲੇਕਿਨ ਉਹਦੇ ਵਿੱਚ ਨਾਲ ਨਾਲ ਮੁੱਖ ਮੰਤਰੀ ਦੀ ਉਹ ਪੌੜੀਆਂ ਅਸੀਂ ਅੱਜ ਫਾਈਨਲ ਕਰਕੇ ਆਏ ਆ, ਦੇਖਦੇ ਪਏ ਆ ਵੀ ਕਿੱਧਰਲੇ ਪਾਸੇ ਲੋਕਾਂ ਨੂੰ ਦੇਖੋ, ਜਿਹੜੀ ਉੱਥੇ ਰਾਮਲੀਲਾ ਕਮੇਟੀ ਆ ਉਹਨਾਂ ਨੂੰ ਨਾਲ ਲੈਣਾ, ਉਹਨਾਂ ਦਾ ਇਰਾਦਾ ਸੀ ਵੀ ਉੱਧਰ ਬਣਨ, ਇੱਕ ਦਾ ਇਰਾਦਾ ਸੀ ਇੱਧਰ ਬਣਨ, ਉਹਨੂੰ ਵੀ ਕਰਿਆ, ਸ਼ੁਰੂਆਤ ਉਹਦੀ ਹੋ ਗਈ ਆ। 101 ਫੁੱਟ ਦੀਆਂ ਦੋ ਲਾਈਟਾਂ ਲੱਗਣ ਜਾ ਰਹੀਆਂ ਉਹਦੇ ਵਿੱਚੋਂ, ਉਸ ਫੰਡ ਦੇ ਵਿੱਚੋਂ ਹੀ। ਤਾਂ ਤੁਸੀਂ ਦੇਖ ਲਓ, ਤਿੰਨ 101 ਫੁੱਟ ਦੀਆਂ ਲਾਈਟਾਂ, ਚੋਚ ਹਨੇਰਾ ਹੁੰਦਾ ਸੀ ਉੱਧਰ ਰਾਤ ਨੂੰ, ਜਾਂ ਨਸ਼ੇੜੀ ਜਾਂ ਬੰਦੇ ਮਵਾਲੀ। ਉਹ ਅੱਜ ਤੁਸੀਂ ਹੁਣ ਤੁਸੀਂ ਥੋੜ੍ਹੇ ਦਿਨ ਬਾਅਦ ਦੇਖਣਾ, ਅਸੀਂ ਇਕੱਠਿਆਂ ਜਾ ਕੇ ਜਦੋਂ ਖੜ੍ਹੇ ਹੋਣਾ ਉੱਥੇ ਦੋਨਾਂ ਭਰਾਵਾਂ ਨੇ, ਦੇਖਿਓ ਉੱਥੇ ਕਿਤੇ ਬਾਤ ਉੱਥੇ ਤਬਦੀਲੀ ਕਿੱਦਾਂ ਆ ਰਹੀ। ਉਹ ਵੀ ਕੰਮ ਚਾਲੂ ਹੋ ਗਿਆ ਜਿਹੜਾ ਤੁਸੀਂ ਪੌੜੀਆਂ ਦੇ ਕਹਿ ਰਹੇ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਇਸ ਸ਼ੁਭ ਅਵਸਰ ਤੇ ਜੀ?
ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ਼ ਗੁਸਈਆ ਮੇਰਾ ਮਾਥੇ ਛਤਰ ਧਰੇ। ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ ਔਰ 108 ਸੰਤ ਨਿਰੰਜਨ ਦਾਸ ਜੀ ਦੀ ਰਹਿਨੁਮਾਈ ਹੇਠ ਉਹਨਾਂ ਦੇ ਹੁਕਮਾਂ ਅਨੁਸਾਰ ਅੱਜ ਇੱਥੇ ਸਾਡੇ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ, ਸਾਡੇ ਮੇਅਰ ਸਾਹਿਬ ਔਰ ਸਾਡੇ ਇੱਥੋਂ ਦੇ ਚੇਅਰਮੈਨ ਬਿੰਦੀ ਜੀ, ਪ੍ਰਧਾਨ ਸਾਡੇ ਲੱਕੀ ਜੀ ਔਰ ਸਾਡੇ ਕੌਂਸਲਰ ਸਾਹਿਬਾਨ ਤੇ ਬਹੁਤ ਸਾਡੇ ਕਰਨਜੋਤ ਜੀ ਔਰ ਸਾਡੀ ਭੈਣ ਡਿਪਟੀ ਮੇਅਰ, ਸਾਰੇ ਸਾਥੀ, ਸਾਰੀ ਸੰਗਤ ਅੱਜ ਉਚੇਚੇ ਤੌਰ ਤੇ ਇੱਥੇ ਮੌਜੂਦ ਹੈ। ਔਰ ਮੈਂ ਸਮਝਦਾ ਕਿ 108 ਸੰਤ ਨਿਰੰਜਨ ਦਾਸ ਜੀ ਮਹਾਰਾਜ ਜੀ ਦਾ ਉਚੇਚਾ ਹੁਕਮ ਹੈ ਕਿ ਤੁਸੀਂ ਇਹਦਾ ਅੱਜ ਨੀਂਹ ਪੱਥਰ ਰੱਖੋ ਤੇ ਇਹਦਾ ਉਦਘਾਟਨ ਆ ਕੇ ਮੈਂ ਕਰਾਂਗਾ। ਸੋ ਮੈਂ ਸਮਝਦਾ ਕਿ ਸਾਡੇ ਲਈ ਬਹੁਤ ਇਹ ਖੁਸ਼ਕਿਸਮਤੀ ਹੈ, ਸਾਡੀ ਖੁਸ਼ਕਿਸਮਤ ਹੈ। ਔਰ ਮੈਂ ਸਾਡੇ ਜਿੰਨੇ ਵੀ ਸਾਥੀ ਆ, ਮੇਅਰ ਸਾਹਿਬ ਸਾਡੇ ਤੇ ਮੈਂ ਕਹਿੰਦਾ ਬੜੀ ਖੁਸ਼ਕਿਸਮਤੀ ਹੈ, ਸਾਡੇ ਮੇਅਰ ਸਾਹਿਬ ਇੱਥੇ ਸਾਡੇ ਰਹਿਨੁਮਾ ਨੇ ਸ਼ਹਿਰ ਦੇ ਔਰ ਉੱਤੋਂ ਕੈਬਨਿਟ ਮੰਤਰੀ ਸਾਡੇ ਇੱਥੇ ਨੇ। ਸੋ ਸਰਕਾਰ ਤਾਂ ਸਾਰੀ ਸਾਡੀ ਆਪਣੀ ਆ, ਸੋ ਫੰਡਸ ਦੀ ਕੋਈ ਪ੍ਰੋਬਲਮ ਨਹੀਂ ਆ। ਹਾਂ, ਕੋਈ ਲੋਕਾਂ ਨੂੰ ਗੁੰਮਰਾਹ ਕਰੀ ਜਾਵੇ ਤਾਂ ਉਹ ਅਲੱਗ ਗੱਲ ਹੈ, ਫੰਡਸ ਦੀ ਕੋਈ ਕਮੀ ਨਹੀਂ ਆ। ਤੇ ਇਸ ਤੋਂ ਇਲਾਵਾ ਬਿੰਦੀ ਜੀ, ਲੱਕੀ ਜੀ, ਇਹਨਾਂ ਦੇ ਵਿੱਚ ਐਡਾ ਜੋਸ਼ ਹੈ ਕਿ ਇਹ ਜਿਹੜਾ ਚੌਂਕ ਹੈ ਬਣ ਕੇ ਬਹੁਤ ਜਲਦੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਮਰਪਿਤ ਚੌਂਕ ਬਣ ਕੇ ਬਹੁਤ ਜਲਦੀ ਤਿਆਰ ਹੋ ਜਾਏਗਾ ਤੇ ਜਲਦੀ ਹੀ ਜਨਤਾ ਨੂੰ ਜਿਹੜਾ ਉਹ ਸਮਰਪਿਤ ਕਰ ਦਿੱਤਾ ਜਾਏਗਾ।
ਸਰ, ਇੱਕ ਮੈਂ ਲਾਸਟ ਟਾਈਮ ਸਵਾਲ ਕੀਤਾ ਸੀ ਜਿਆਨ ਪਿੰਡ ਦੇ ਛੱਪੜ ਦਾ, ਸਰ ਉਹਦਾ ਵੀ ਹੱਲ ਕਰ ਦਿੱਤਾ ਗਿਆ। ਪਹਿਲਾਂ ਸਰ ਬਹੁਤ ਮੁਬਾਰਕਾਂ ਉਸ ਚੀਜ਼ ਦੀਆਂ।
Thank you ਜੀ, ਧੰਨਵਾਦ ਜੀ, ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਸਰ?
ਦੇਖੋ, ਜਿੰਨੀਆਂ ਵੀ ਸਮੱਸਿਆਵਾਂ ਹੁਣ ਤੁਸੀਂ ਜਿੰਪਾ ਜੀ ਨੂੰ ਪੁੱਛ ਰਹੇ ਸੀ ਪਾਣੀ ਦੀ ਸਮੱਸਿਆ, ਇਹ ਸਮੱਸਿਆਵਾਂ ਆਜ਼ਾਦੀ ਤੋਂ ਬਾਅਦ ਦੀਆਂ ਸਮੱਸਿਆਵਾਂ ਹੈ, ਪਰ ਇਹਨਾਂ ਨੂੰ ਹੱਲ ਕਰਨ ਲਈ ਸਮਾਂ ਚਾਹੀਦਾ। ਸਮੇਂ ਨਾਲ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਂਦੀਆਂ, ਕਿਉਂਕਿ ਅਸੀਂ ਸਮੱਸਿਆਵਾਂ ਹੱਲ ਕਰਨੀਆਂ ਚਾਹੁੰਦੇ ਹਾਂ। ਮਾਨਯੋਗ ਮੁੱਖ ਮੰਤਰੀ ਪੰਜਾਬ ਉਹ ਹਰ ਸਮੱਸਿਆ ਦਾ ਹੱਲ ਕਰਨ ਲਈ ਅੱਗੇ ਆਉਂਦੇ ਆ, ਸੋ ਹਰ ਸਮੱਸਿਆ ਦਾ ਹੱਲ ਹੋਏਗਾ। ਬਸ ਇਹ ਆ ਵੀ ਥੋੜ੍ਹਾ ਜਿਹਾ ਜਨਤਾ ਨੂੰ ਸਾਡੇ ਤੇ ਭਰੋਸਾ ਰੱਖਣਾ ਪਏਗਾ। ਅਸੀਂ ਸੇਵਾ 'ਚ ਹਾਜ਼ਰ ਹਾਂ ਔਰ ਦਿਨ ਰਾਤ ਹਾਜ਼ਰ ਹਾਂ। Thank you.
Sir, ਅੱਜ RAHIMPUR ਚੌਂਕ ਦਾ ਉਦਘਾਟਨ ਕੀਤਾ ਗਿਆ, ਸਰ ਕੀ ਕਹਿਣਾ ਚਾਹੋਗੇ?
ਸੋ RAHIMPUR ਸ਼੍ਰੀ ਗੁਰੂ ਰਵਿਦਾਸ ਚੌਂਕ ਜੋ ਕਿ ਸਾਰੇ ਇਲਾਕਾ ਨਿਵਾਸੀਆਂ ਦੀ, ਮੁਹੱਲਾ ਨਿਵਾਸੀਆਂ ਦੀ ਮੰਗ ਸੀ ਕਿ ਇਸ ਚੌਂਕ ਨੂੰ, ਜੋ ਕਿ ਗੁਰੂ ਮਹਾਰਾਜ ਜੀ ਦੇ ਨਾਮ ਤੇ ਹੈਗਾ, ਇਹਨੂੰ ਵਧੀਆ ਤਰੀਕੇ ਦੇ ਨਾਲ ਬਣਾਇਆ ਜਾਵੇ, ਕਿਉਂਕਿ ਪੂਰੇ ਸਾਡੇ ਇਲਾਕੇ ਦੇ ਜ਼ਿਲ੍ਹੇ ਦੇ ਵਿੱਚ ਇੱਕੋ ਹੀ ਇੱਕ ਚੌਂਕ ਆ ਜਿਹੜਾ ਸਤਿਗੁਰ ਰਵਿਦਾਸ ਜੀ ਮਹਾਰਾਜ ਜੀ ਦੇ ਨਾਮ ਤੇ ਹੈਗਾ। ਸੋ ਇਲਾਕਾ ਨਿਵਾਸੀਆਂ ਵੱਲੋਂ ਮੰਗ ਸੀ, ਗੁਰੂ ਰਵਿਦਾਸ ਜੀ ਮਹਾਰਾਜ ਜੀ ਨਾਲ ਜੁੜੀਆਂ ਸਾਰੀਆਂ ਸੰਗਤਾਂ ਦੀ ਮੰਗ ਸੀ ਇੱਕ ਚੌਂਕ ਨੂੰ ਵਧੀਆ ਕਰਕੇ ਬਣਾਇਆ ਜਾਵੇ। ਸੋ ਇਸ ਸੰਬੰਧੀ ਮੌਕੇ ਦੀ ਸਰਕਾਰ 'ਚ ਬੈਠੇ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਨਾਲ ਵੀ ਆਪਾਂ ਗੱਲਬਾਤ ਕੀਤੀ। ਇਲਾਕਾ ਨਿਵਾਸੀਆਂ ਨੂੰ ਨਾਲ ਲੈ ਕੇ ਪ੍ਰਧਾਨ ਚੰਦਨ ਲੱਕੀ ਜੀ, ਹਰਵਿੰਦਰ ਹੀਰਾ ਜੀ, ਹੋਰ ਸਾਡੇ ਸਾਰੇ ਸਾਥੀ ਜੋਰਾ ਜੀ ਸਾਡੇ ਨਾਲ ਖੜ੍ਹੇ ਆ, ਸਾਡੇ ਵਿਜੇ ਭਾਜੀ, ਸਾਡੀ ਸਾਰੀ ਕਮੇਟੀ ਮੈਂਬਰਾਂ ਨੇ ਜਾ ਕੇ ਇਹ ਜਿਹੜੀ ਆਪਣੀ ਸਾਡੀ ਮੰਗ ਸੀਗੀ ਆਪਾਂ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦੀ। ਸੋ ਉਹਨਾਂ ਨੇ ਇਸ ਚੌਂਕ ਦੀ ਉਸਾਰੀ ਵਾਸਤੇ 3 ਲੱਖ ਰੁਪਏ ਦੀ ਜਿਹੜੀ ਗ੍ਰਾਂਟ ਆ ਉਹ ਸਾਨੂੰ ਦਿੱਤੀ ਔਰ ਆਸ਼ਵਾਸਨ ਦਿੱਤਾ ਕਿ ਚੌਂਕ ਨੂੰ ਪੂਰਾ ਕਰਨ ਵਾਸਤੇ ਹੋਰ ਵੀ ਜਿੰਨੀ ਵੀ ਰਕਮ ਦੀ ਲੋੜ ਪਊਗੀ ਆਪਾਂ ਸਰਕਾਰ ਕੋਲੋਂ ਤੁਹਾਨੂੰ ਲੈ ਕੇ ਦੇਵਾਂਗੇ। ਸੋ ਅਸੀਂ ਪੂਰੀ ਕਮੇਟੀ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਉਹਨਾਂ ਨੇ ਇਲਾਕੇ ਦੀਆਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਇਸ ਬਹੁਤ ਦੇਰ ਤੋਂ ਜਿਹੜੀ ਸਾਡੀ ਰੁਕੀ ਹੋਈ ਮੰਗ ਸੀਗੀ ਉਹਨੂੰ ਪੂਰਾ ਕਰਨ ਦੇ ਵਿੱਚ ਆਪਣਾ ਸਹਿਯੋਗ ਦਿੱਤਾ ਆ। ਸੋ ਉਹਨਾਂ ਦਾ ਵੀ ਧੰਨਵਾਦ ਕਰਦੇ। ਉਹਨਾਂ ਦੇ ਨਾਲ ਵਿਸ਼ੇਸ਼ ਤੌਰ 'ਤੇ ਅੱਜ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਜੋ ਕਿ ਸਾਡੇ ਹੁਸ਼ਿਆਰਪੁਰ ਤੋਂ ਲੋਕ ਸਭਾ ਮੈਂਬਰ ਵੀ ਆ, ਉਹ ਵੀ ਸਾਡੇ ਵਿੱਚ ਹਾਜ਼ਰ ਹੋਏ ਸੀ। ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਕਿ ਚੌਂਕ ਦੇ ਨਾਲ ਨਾਲ ਹੋਰ ਵੀ ਕਿਤੇ ਵੀ ਕਿਸੇ ਵੀ ਤਰ੍ਹਾਂ ਦੀ ਡਿਵੈਲਪਮੈਂਟ ਹੈਗੀ ਆ, ਆਪਾਂ ਤਨ ਮਨ ਧਨ ਦੇ ਨਾਲ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਤੁਹਾਡੇ ਨਾਲ ਖੜ੍ਹ ਕੇ।
ਪ੍ਰੋਜੈਕਟ ਜੋ ਹੈ ਚੌਂਕ ਬਣੇਗਾ, ਕਿੰਨੇ ਲੱਖ?
ਇਹ ਦੇਖੋ ਜੀ, ਪ੍ਰੋਜੈਕਟ ਜਿਹੜਾ ਹੈਗਾ ਆ, ਸਾਡੇ ਠੇਕੇਦਾਰ ਸਾਹਿਬ ਵੀ ਸਾਡੇ ਨਾਲ ਹੀ ਖੜ੍ਹੇ ਸੀਗੇ। ਅਸੀਂ ਉਹਨਾਂ ਨੂੰ ਜਿਹੜਾ 1.75 ਲੱਖ ਰੁਪਇਆ ਜਿਹੜਾ ਸਿਰਫ ਲੇਬਰ ਦਾ ਆਪਾਂ ਉਹਨਾਂ ਨੂੰ ਠੇਕਾ ਦਿੱਤਾ ਆ। ਬਾਕੀ ਜੋ ਮਟੀਰੀਅਲ ਜਿੱਦਾਂ ਵੀ ਆਈ ਜਾਊਗਾ, ਜੋ ਵੀ ਸਮਾਨ ਆਈ ਜਾਊਗਾ, ਦੇਖੋ ਉਹਦੇ ਵਿੱਚ 7, 8, 10 ਲੱਖ ਰੁਪਇਆ ਵੀ ਲੱਗ ਸਕਦਾ ਆ। ਸੋ ਉਹ ਤਾਂ ਲੱਗਣ 'ਤੇ ਆ, ਉਹ ਜਿੱਦਾਂ ਜਿੱਦਾਂ ਕੰਮ ਚੱਲੀ ਜਾਊਗਾ, ਮਟੀਰੀਅਲ ਆਈ ਜਾਊਗਾ, ਉਸ ਹਿਸਾਬ ਨਾਲ ਜਿਹੜਾ ਉਹ ਕੰਮ ਚੱਲੀ ਜਾਣਾ। ਵਿਦ ਮਟੀਰੀਅਲ ਨਹੀਂ ਠੇਕਾ ਦਿੱਤਾ ਗਿਆ, ਸਿਰਫ ਉਹਨਾਂ ਨੂੰ ਲੇਬਰ ਦਾ ਠੇਕਾ ਦਿੱਤਾ ਗਿਆ ਜੋ ਕਿ 1.75 ਲੱਖ ਦੇ ਕਰੀਬ ਹੈਗਾ ਆ। ਬਾਕੀ ਜਿੱਦਾਂ ਜਿੱਦਾਂ ਕੰਮ ਸ਼ੁਰੂ ਹੋਣਾ, ਸੰਗਤਾਂ ਸਾਡੇ ਨਾਲ ਜੁੜੀਆਂ। ਸੋ ਕੱਲ੍ਹ ਅਸੀਂ ਸਾਡੇ ਬੱਲਾਂ ਦੇ ਗੱਦੀ ਨਸ਼ੀਨ ਸੰਤ ਮਹਾਂਪੁਰਖ ਸੰਤ ਨਿਰੰਜਨ ਦਾਸ ਜੀ ਮਹਾਰਾਜ ਜੀ, ਅਸੀਂ ਪਹਿਲਾਂ ਵੀ ਉਹਨਾਂ ਨੂੰ ਬੇਨਤੀਆਂ ਕੀਤੀਆਂ ਸੀ ਵੀ ਆ ਕੇ ਤੁਸੀਂ ਚੌਂਕ ਦਾ ਉਦਘਾਟਨ ਕਰੋ। ਉਹ ਥੋੜ੍ਹੀ ਉਹਨਾਂ ਦੀ ਸਿਹਤ ਖਰਾਬ ਸੀ। ਸੋ ਕੱਲ੍ਹ ਉਹਨਾਂ ਨੇ ਸਾਨੂੰ ਆਗਿਆ ਦੇ ਦਿੱਤੀ ਸੀ, ਸਾਨੂੰ ਆਸ਼ੀਰਵਾਦ ਦੇ ਦਿੱਤਾ ਸੀ ਵੀ ਤੁਸੀਂ ਚੌਂਕ ਦਾ ਜਿਹੜਾ ਉਦਘਾਟਨ ਵਾ ਉਹ ਕੱਲ੍ਹ ਦਾ ਦਿਨ ਹੈ, ਅੱਜ ਦਾ ਦਿਨ ਨਹੀਂ ਸਾਨੂੰ ਕਿਹਾ ਸੀ ਵੀ ਤੁਸੀਂ ਕਰ ਦਿਓ। ਜਦੋਂ ਚੌਂਕ ਇਹ ਪੂਰਨ ਤੌਰ 'ਤੇ ਬਣ ਜਾਊਗਾ, ਫਿਰ ਆ ਕੇ ਆਪਾਂ ਸਾਰੀਆਂ ਸੰਗਤਾਂ ਨੂੰ ਨਾਲ ਲੈ ਕੇ ਇਹ ਜਿਹੜਾ ਚੌਂਕ ਆ ਆਪਾਂ ਸੰਗਤਾਂ ਨੂੰ ਸਮਰਪਿਤ ਕਰ ਦਿਆਂਗੇ। ਸੋ ਸੰਤਾਂ ਮਹਾਂਪੁਰਖਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਉਹਨਾਂ ਨੇ ਸਾਡੇ 'ਤੇ ਸਾਰੀ ਸਾਰੀ ਸੰਗਤ 'ਤੇ ਆਸ਼ੀਰਵਾਦ ਬਣਾ ਕੇ ਰੱਖਿਆ। ਤਾਂ ਸਾਨੂੰ ਉਹਨਾਂ ਦੇ ਹੁੰਦਿਆਂ ਕਦੇ ਵੀ ਕਿਸੇ ਗੱਲ ਦੀ ਵੀ ਜਿਹੜੀ ਉਹ ਕਮੀ ਨਹੀਂ ਆਈ। ਸੋ ਸਾਰੀਆਂ ਸੰਗਤਾਂ ਵੱਲੋਂ ਸੰਤਾਂ ਮਹਾਂਪੁਰਖਾਂ ਦੇ ਚਰਨਾਂ 'ਚ ਵੀ ਧੰਨਵਾਦ ਆ, ਜਿੰਨੇ ਸਾਡੇ ਰਾਜਨੀਤਿਕ ਸਮਾਜਿਕ ਆਗੂ ਸਾਡੇ ਵਿੱਚ ਇੱਥੇ ਪਹੁੰਚੇ ਸੀ। ਸਾਡੇ ਕਰਨਜੋਤ ਆਦੀਆ ਜੀ ਸਾਡੇ ਸਾਥੀ ਪਹੁੰਚੇ ਸੀ, ਸਾਡੇ ਬਬਲੂ ਭਾਜੀ ਭਗਤ ਨਗਰ ਤੋਂ ਪਹੁੰਚੇ ਸੀਗੇ, ਸਾਡੇ ਡਾਕਟਰ ਰਤਨ ਚੰਦ ਜੀ ਜਿਹੜੇ ਕਿ BSP ਦੇ ਆਗੂ ਆ ਉਹ ਸਾਡੇ ਵਿੱਚ ਪਹੁੰਚੇ ਜੀ। ਸੋ ਆਲੇ ਦੁਆਲੇ ਦੀਆਂ ਜਿੰਨੀਆਂ ਵੀ ਸੰਗਤਾਂ ਆ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੀਆਂ, ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਨਾਮ ਦੇ ਨਾਲ ਜੁੜੀਆਂ ਹੋਈਆਂ, ਤਾਂ ਸਾਰੀਆਂ ਨੇ ਅੱਜ ਪਹੁੰਚ ਕੇ ਜਿੱਥੇ ਹਾਜ਼ਰੀ ਲਵਾਈ ਆ ਉੱਥੇ ਉਹਨਾਂ ਨੇ ਖੁਸ਼ੀ ਦਾ ਇਜ਼ਹਾਰ ਵੀ ਕੀਤਾ ਔਰ ਬਹੁਤ ਵਧੀਆ ਉਹਨਾਂ ਨੇ ਕਿਹਾ ਜੀ ਇਹ ਕੰਮ ਹੋ ਰਿਹਾ, ਸਾਰਿਆਂ ਨੇ ਸ਼ਲਾਘਾ ਕੀਤੀ। ਤਾਂ ਸਾਰਿਆਂ ਦਾ ਅਸੀਂ ਆਪਣੀ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤਾਂ ਤੁਸੀਂ ਪ੍ਰੈਸ ਵੱਲੋਂ GBC news ਸਾਡੇ ਵਿੱਚ ਹਮੇਸ਼ਾ ਤੁਸੀਂ ਸਾਡੀ ਜਿਹੜੀ ਆ ਗੱਲ ਆ ਉਹ ਪਬਲਿਕ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਲੈ ਕੇ ਜਾਣ ਲਈ ਪਹੁੰਚਦੇ ਹੋ, ਤਾਂ ਆਪਣੀ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਤੇ ਵੈਲਫੇਅਰ ਸੁਸਾਇਟੀ ਵੱਲੋਂ ਤੁਹਾਡਾ ਵੀ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਤੁਸੀਂ ਵੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਲੱਕੀ ਭਾਜੀ, ਕਾਫੀ ਦੇਰ ਤੋਂ ਮੰਗ ਸੀ ਇਹ ਚੌਂਕ ਗੁਰੂ ਰਵਿਦਾਸ ਜੀ ਦੇ ਮਹਾਰਾਜ ਦੇ ਨਾਂ ਤੇ ਬਣਾਇਆ ਜਾਵੇ ਤੇ ਅੱਜ ਉਹ ਉਦਘਾਟਨ ਹੋ ਚੁੱਕਾ, ਤੇ ਕੀ ਕਹਿਣਾ ਚਾਹੋਗੇ?
ਬੋਲੇ ਸੋ ਨਿਰਭੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਮੈਂ ਅੱਜ ਸਾਡੇ ਗੱਦੀ ਨਸ਼ੀਨ ਡੇਰਾ ਸੱਚਖੰਡ ਬੱਲਾਂ ਤੋਂ ਮਹਾਰਾਜ ਜੀ ਨੇ ਆਸ਼ੀਰਵਾਦ ਦਿੱਤਾ ਤੇ ਉਹਨਾਂ ਨੇ ਹੁਕਮ ਕਰਤਾ ਵੀ ਕੱਲ੍ਹ ਨੂੰ 11 ਵਜੇ ਉਦਘਾਟਨ ਤੁਸੀਂ ਕਰੋ, ਤੇ ਮਹਾਰਾਜ ਜੀ ਨੇ ਅਰਦਾਸ ਕਰਕੇ ਸਾਨੂੰ ਭੇਜਿਆ ਸੀਗਾ ਤੇ ਅੱਜ ਸਾਡੇ ਮੰਤਰੀ ਸਾਹਿਬ ਤੇ MP ਸਾਹਿਬ ਡਾਕਟਰ ਰਾਜਕੁਮਾਰ ਜੀ ਦੋਨਾਂ ਨੇ ਆ ਕੇ ਉਦਘਾਟਨ ਚੌਂਕ ਦਾ ਕੀਤਾ ਆ। ਇਹ ਹੁਸ਼ਿਆਰਪੁਰ ਦਾ ਪਹਿਲਾ ਚੌਂਕ ਆ ਜਿਹੜਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਬਣਨ ਜਾ ਰਿਹਾ ਆ। ਇਹ ਹੁਸ਼ਿਆਰਪੁਰ 'ਚੋਂ ਬਹੁਤ ਹੀ ਵਧੀਆ ਚੌਂਕ ਬਣੂਗਾ ਤੇ ਲੋਕ ਪੂਰੇ ਪੰਜਾਬ 'ਚੋਂ ਦੂਰੋਂ ਦੂਰੋਂ ਦੇਖਣ ਆਉਣਗੇ। ਤੇ ਬਾਕੀ ਸਾਰੀਆਂ ਸੰਗਤਾਂ ਦਾ, ਇੱਥੇ ਆਈਆਂ ਦਾ ਮੈਂ ਪਹੁੰਚਣ ਦੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਜੈ ਗੁਰੂਦੇਵ, ਧੰਨ ਗੁਰੂਦੇਵ, ਬੋਲੇ ਸੋ ਨਿਰਭੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।